ਬੇਅਦਬੀ ਦੇ ਨਾਂ ਤੇ ਸਿਆਸਤ ਕਰਨ ਵਾਲੇ ਅੱਜ ਬੇਅਦਬੀ ਦੇ ਦੋਸ਼ਾਂ ਦੇ ਵਿੱਚ ਕੋਰਟ ਨੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਨੇ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ, ਜਿਹੜੀ ਹੈ ਜਿਹੜੀ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ, ਬੇਅਦਬੀ ਦੇ ਦੋਸ਼ਾਂ ਦੇ ਕਟਹਿਰੇ ਵਿੱਚ ਖੜੇ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਅੱਜ ਸੱਤਾ ਤੇ ਕਾਬਜ ਹੋਏ ਸੀ, ਅੱਜ ਬਿੱਲੀ ਥੈਲਿਓਂ ਬਾਹਰ ਆਈ ਹੈ। ਅੱਜ ਉਹੀ ਲੋਕ, ਅੱਜ ਦਿੱਲੀ ਦਾ ਨਰੇਸ਼ ਜਿਹੜਾ ਉਹਨਾਂ ਦੇ ਇੱਕ ਐਮਐਲਏ, ਅੱਜ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਦੋਸ਼ਾਂ ਦੇ ਵਿੱਚ ਕੋਰਟ ਵੱਲੋਂ ਸਜ਼ਾ ਸੁਣਾਈ ਗਈ ਹੈ ਦੋ ਸਾਲ ਦੀ Malerkotla ਦੀ ਅਦਾਲਤ ਦੇ ਵਿੱਚ। ਮੈਂ ਬਹੁਤ ਦੇਰ ਤੋਂ ਇਹ ਗੱਲ ਕਹਿੰਦਾ ਸੀ ਕਿ ਜਿਸ ਦਿਨ ਦੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੋਂਦ ਦੇ ਵਿੱਚ ਆਈ ਹੈ, ਬੇਅਦਬੀ ਦੀਆਂ ਘਟਨਾਵਾਂ, ਭਾਈਚਾਰਕ ਸਾਂਝ ਜਿਹੜੀ ਖਤਮ ਹੋਈ ਹੈ, ਉਹਦੀ ਜਿਹੜੀ ਜ਼ਿੰਮੇਵਾਰੀ ਹੈ ਜਾਂ ਉਹਦੀ ਪੈਦਾਇਸ਼ ਜਿਹੜੀ ਹੋਈ ਹੈ, ਜੇ ਬੇਅਦਬੀ ਸ਼ਬਦ ਦੀ ਪੈਦਾਇਸ਼ ਹੋਈ ਹੈ ਤਾਂ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੀ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਜਿਹੜੀਆਂ ਬੇਅਦਬੀਆਂ ਹੋਈਆਂ, ਜਦੋਂ ਇਹ ਕੁਰਾਨ ਸ਼ਰੀਫ ਦੀਆਂ ਬੇਅਦਬੀਆਂ ਹੋਈਆਂ, ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਜਿਹਨੇ ਸੀਬੀਆਈ ਨੂੰ ਵੀ ਸੰਗਤ ਦੇ ਕਹਿਣ ਤੇ ਜਿਹੜਾ ਸੀ ਉਹ ਜਿਹੜੀ ਹੈ ਸੀਬੀਆਈ ਇਨਕੁਆਇਰੀ ਦੀ ਗੱਲ ਕੀਤੀ ਸੀ। ਅੱਜ ਮੈਂ ਮਾਣਯੋਗ ਮਾਣਯੋਗ ਕੋਰਟ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸੱਚਾਈ ਤੇ ਪਹਿਰਾ ਦਿੰਦੇ ਹੋਏ ਇਹੋ ਜਿਹੇ ਦੋਸ਼ੀਆਂ ਨੂੰ ਜਿਹੜਾ ਸਖਤ ਤੋਂ ਸਖਤ ਸਜ਼ਾ ਦਿੱਤੀ ਹੈ। ਤੇ ਦੂਜੇ ਪਾਸੇ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਨੇ ਪੂਰੀ ਕੋਸ਼ਿਸ਼ ਕੀਤੀ ਕਿ ਇਹਦੇ ਖਿਲਾਫ ਇਹ ਕੋਰਟ ਦੇ ਵਿੱਚ ਐਵੀਡੈਂਸ ਜਿਹੜਾ ਮੈਨੂੰ ਪਤਾ ਲੱਗਿਆ ਕਿ ਇਹਨਾਂ ਨੇ ਇਹ ਵੀ ਕਿਹਾ ਕਿ ਇਹਨੂੰ ਟ੍ਰਾਇਲ ਤੋਂ ਬਾਹਰ ਰੱਖ ਕੇ ਜਿਹੜਾ ਹੈ ਨਰੇਸ਼ ਕੁਮਾਰ ਜਿਹੜਾ ਦਿੱਲੀ ਦਾ ਜਿਹੜਾ ਐਮਐਲਏ ਹੈ ਉਹਨੂੰ ਬਾਹਰ ਕੀਤਾ ਜਾਵੇ, ਦੋਸ਼ਾਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਤੇ ਦੂਜੇ ਜਿਹੜੇ ਹੋਰ ਬੰਦੇ ਉਹਨਾਂ ਦੇ ਨਾਲ ਇਨਵੋਲਵ ਸੀ ਕੇਸ ਦੇ ਵਿੱਚ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਦਾ ਕੇਸ ਲਾਇਆ ਜਾਵੇ। ਪਰ ਮਾਨਯੋਗ ਮਾਨਯੋਗ ਕੋਰਟ ਨੇ ਜਿਹੜਾ ਉਹਨਾਂ ਨੇ ਇਸ ਨਰੇਸ਼ ਕੁਮਾਰ ਨੂੰ ਜਿਹੜਾ ਦੋਸ਼ੀ ਆਇਦ ਕੀਤਾ, ਕੱਲ ਉਹਨੂੰ ਫੜ ਕੇ ਜੇਲ੍ਹ 'ਚ ਬੰਦ ਕੀਤਾ। ਅੱਜ ਉਹਦੀ ਜਿਹੜੀ ਸਜ਼ਾ ਦੋ ਸਾਲ ਦੀ ਸਜ਼ਾ ਉਹਨੂੰ ਕੋਰਟ ਵੱਲੋਂ ਜਿਹੜੀ ਹੈ ਉਹ ਦਿੱਤੀ ਗਈ ਹੈ। ਅਸੀਂ ਧੰਨਵਾਦੀ ਹਾਂ ਮਾਨਯੋਗ ਕੋਰਟ ਦੇ ਤੇ ਪੰਜਾਬ ਦੇ ਲੋਕਾਂ ਨੂੰ ਇਹ ਹੁਣ ਜਾਣਨਾ ਚਾਹੀਦਾ ਹੈ ਕਿ ਬੇਅਦਬੀਆਂ ਦਾ ਦੌਰ ਕਿਵੇਂ ਸ਼ੁਰੂ ਹੋਇਆ। ਇਹ ਜਿਸ ਦਿਨ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਜਿਸ ਦਿਨ ਦੀ ਇਸ ਪਾਰਟੀ ਦੀ ਹੋਂਦ ਹੋਈ ਹੈ, ਉਸ ਦਿਨ ਤੋਂ ਸਿਰਫ ਤੇ ਸਿਰਫ ਜਿਹੜਾ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ, ਜਾਤ ਦੇ ਨਾਂ ਤੇ ਫਿਰਕਾ ਜੇ ਕਹੇ ਜਿੰਨੀ ਦੰਗਾਬਾਜੀ, ਜਿੰਨਾ ਫਿਰਕਾ ਪ੍ਰਸਤੀ ਜਿਹੜੀ ਆ ਇਹਨਾਂ ਲੋਕਾਂ ਵੱਲੋਂ ਕੀਤੀ ਗਈ ਹੈ, ਉਹ ਕਿਸੇ ਵੀ ਅੱਜ ਤੱਕ ਸੱਤਰ ਸਾਲਾਂ ਦੇ ਇਤਿਹਾਸ 'ਚ ਨਹੀਂ ਹੋਈ। ਤੇ ਅੱਜ ਇਹ ਜਿਹੜਾ ਸਾਹਮਣੇ ਸਭ ਦੇ ਚਿਹਰਾ ਨੰਗਾ ਹੋਇਆ ਉਹ ਕੇਜਰੀਵਾਲ ਦਾ, ਦਿੱਲੀ ਵਾਲਿਆਂ ਦਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਹੜੇ ਸੱਤਾ ਤੇ ਕਾਬਜ ਹੋਣ ਲਈ ਪੰਜਾਬ ਦੇ ਜਜ਼ਬਾਤਾਂ ਨਾਲ ਖੇਡੇ, ਪੰਜਾਬ ਦੀ ਧਾਰਮਿਕ ਸਿਆਸਤ ਨਾਲ, ਧਰਮ ਦੇ ਨਾਲ ਖੇਡੇ। ਅੱਜ ਉਹਨਾਂ ਲੋਕਾਂ ਦਾ ਚਿਹਰਾ ਨੰਗਾ ਹੋਇਆ। ਧੰਨਵਾਦ ਮਾਨਯੋਗ ਕੋਰਟ ਦਾ।